It's your Bolly Holly Baba.
Sat Sri ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਕਰਨ ਸਿੰਘ ਸੰਧੂ ਤੇ ਅੱਜ ਇੱਕ ਹੋਰ ਨਵਾਂ ਗਾਣਾ ਲੈ ਕੇ ਆਏ ਆ। ਜਿਹੜੇ ਆ ਕਈ ਆਪਣੇ ਨੌਜਵਾਨ ਟੋਚਨ ਵਗੈਰਾ ਜਾਂ ਸਟੰਟ ਕਰਦੇ ਪਏ ਨੇ ਟਰੈਕਟਰਾਂ ਤੇ ਹਨਾ, ਤੇ ਐਕਸੀਡੈਂਟ ਵੀ ਹੋਏ ਨੇ, ਤੇ ਉਹਨਾਂ ਤੇ ਇੱਕ ਗੀਤ ਲਿਖਿਆ ਸੀਗਾ ਤੇ ਤੁਸੀਂ ਉਹ ਚੀਜ਼ ਤੇ ਸ਼ੇਅਰ ਕੀਤੀ ਜਿਹੜਾ ਉਹ ਸਟੰਟ ਦਿਖਾ ਰਹੇ ਸੀਗੇ ਹਨਾ। ਤੇ ਪਹਿਲਾਂ ਤਾਂ ਮੈਂ ਗੱਲ ਕਹੂੰਗਾ ਵੀ ਉਸ ਚੀਜ਼ ਨੂੰ ਇੰਨਾ ਬੁਢਾਪਾ ਨਾ ਦਿਆ ਕਰੋ। ਤੇ ਚਲੋ ਦੱਸੋ ਜੀ ਕਿੱਦਾਂ ਦਾ ਲੱਗਾ। ਹੋ ਜਿਹੜੇ ਖਤਰੇ ਦੇ ਮੁੱਢ ਤੋਂ ਸ਼ੌਕੀਨ ਨੇ, ਪਾਉਂਦੇ ਟਿਕਟੌਕ ਉੱਤੇ ਸ਼ਾਰਟ ਸੀਨ ਨੇ। ਉਹ ਜਿਹੜੇ ਖਤਰੇ ਦੇ ਮੁੱਢ ਤੋਂ ਸ਼ੌਕੀਨ ਨੇ, ਪਾਉਂਦੇ ਟਿਕਟੌਕ ਉੱਤੇ ਸ਼ਾਰਟ ਸੀਨ ਨੇ। ਆ ਸ਼ੇਅਰ ਕਰਨ ਵਾਲੇ ਨੀ ਫਿਰ ਖੜਦੇ, ਆ ਸ਼ੇਅਰ ਕਰਨ ਵਾਲੇ ਨੀ ਫਿਰ ਖੜਦੇ, ਪਿੱਛੋਂ ਬੈਠ ਕੇ ਹੈ ਕੱਲਾ ਪਰਿਵਾਰ ਰੋਊਗਾ। ਹਾਂ ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ। ਉਹ ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ। ਹਾਂ ਐਸੀ ਹੱਲਾ ਸ਼ੇਰੀ ਦਾ ਕੀ ਕਰਨਾ, ਜਿਹੜੀ ਕਿਸੇ ਮਾਂ ਦਾ ਪੁੱਤ ਕੱਲ ਖਾ ਗਈ। ਜੌਂਡੀਅਰ ਤੋਂ ਤਿਲਕਿਆ ਪੈਰ ਵੇ, ਅਖਬਾਰ ਤੇ ਨਿਊਜ਼ ਕੱਲ ਆ ਗਈ। ਜੌਂਡੀਅਰ ਤੋਂ ਤਿਲਕਿਆ ਪੈਰ ਵੇ, ਅਖਬਾਰ ਤੇ ਨਿਊਜ਼ ਕੱਲ ਆ ਗਈ। ਹਾਂ ਪੀੜ੍ਹੀ ਤੁਰਦੀ ਗਈ ਜੇ ਇਸ ਕੰਮ ਨੂੰ, ਪੀੜ੍ਹੀ ਤੁਰਦੀ ਗਈ ਜੇ ਇਸ ਕੰਮ ਨੂੰ, ਫੇਰ ਮੌਤ ਦਾ ਤਮਾਸ਼ਾ ਵੀ ਫਰੀ ਹੋਊਗਾ। ਹਾਂ ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ। ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ। ਹਾਂ ਫਿਰੋਜ਼ਪੁਰ ਵਾਲਾ ਲਿਖੇ ਸੱਚੀਆਂ, ਨਾਲ ਤਾਂ ਹੀ ਨਾ ਕੋਈ ਖੜੇ ਹਿੱਕਾਂ ਤਾਣ ਕੇ। ਔਖੇ ਟਾਈਮ ਤੇ ਗਵਾਚ ਜੂਗੇ ਭੀੜ 'ਚ, ਜਿਹੜੇ ਕਰਦੇ ਕਮੈਂਟ ਜਾਣ ਜਾਣ ਕੇ। ਆਓ ਕਰਨ ਸੰਧੂ ਲਿਖੇ ਗੱਲਾਂ ਸੱਚੀਆਂ, ਨਾਲ ਤਾਂ ਹੀ ਨਾ ਕੋਈ ਖੜੇ ਹਿੱਕਾਂ ਤਾਣ ਕੇ। ਔਖੇ ਟਾਈਮ ਤੇ ਗਵਾਚ ਜੂਗੇ ਭੀੜ 'ਚ, ਜਿਹੜੇ ਕਰਦੇ ਕਮੈਂਟ ਜਾਣ ਜਾਣ ਕੇ। ਪਿਆ ਅੱਖਾਂ ਮੂਰੇ ਪੁੱਤ ਜੀ ਦਾ ਵੱਢਿਆ, ਪਿਆ ਅੱਖਾਂ ਮੂਰੇ ਪੁੱਤ ਜੀ ਦਾ ਵੱਢਿਆ, ਉਸ ਮਾਂ ਤੋਂ ਹੋਏ ਦੱਸ ਕਿੱਦਾਂ ਜੀ ਹੋਊਗਾ। ਹਾਂ ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ। ਪੁੱਤ ਰੁੜ ਗਿਆ ਜੇ ਮਾਰਦਾ ਸਟੰਟ, ਪਿੱਛੋਂ ਮਾਪਿਆਂ ਦਾ ਕੀ ਹੋਊਗਾ।
ਸੋ ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਵੀਡੀਓ ਤੋਂ ਕੁਝ ਦੇਖ ਕੇ ਸਿੱਖ ਸਕਣ ਕਿ ਅਸੀਂ ਇਸ ਤਰ੍ਹਾਂ ਦੇ ਸਟੰਟ ਨਹੀਂ ਕਰਨੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਦੋਸਤੋ, ਨਾਲ ਦੀ ਨਾਲ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਓ ਕਿ ਜੋ ਨੌਜਵਾਨ ਇਸ ਤਰ੍ਹਾਂ ਦੇ ਸਟੰਟ ਕਰਦੇ ਆ ਕਿ ਉਹ ਵਾਕਈ ਸਹੀ ਕੰਮ ਕਰਦੇ ਆ, ਤੁਹਾਡੀ ਕੀ ਰਾਏ ਹੈ ਇਸ ਬਾਰੇ ਉਹ ਜਰੂਰ ਦੱਸਿਓ। ਤੇ ਦੋਸਤੋ, ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਤੇ ਜੇਕਰ ਤੁਸੀਂ ਆਪਣਾ ਚੈਨਲ ਬੋਲੀ ਹੋਲੀ ਬਾਬਾ ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਅੱਗੇ ਵੀ ਤੁਹਾਡੇ ਲਈ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ, ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਵੀ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।